ਬਿਧੀਪੁਰ ਪਿੰਡ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਇੱਕ ਨਵੀਂ ਮਸ਼ੀਨ ਬਣਾਈ ਆ ਕਣਕ ਬੀਜਣ ਦੀ। ਪਰਾਲੀ ਜਿਹੜੀ ਸਾਂਭਦੀ ਆ ਨਾਲ ਨਾਲ ਤੇ ਨਾਲ ਨਾਲ ਉਹ ਕਣਕ ਬੀਜਦੀ ਆ। ਬਹੁਤ ਹੀ ਇਹ ਤਰੀਕਾ ਸਸਤਾ ਤੇ ਟਿਕਾਊ ਔਰ ਕਿਸਾਨ ਦੀ ਬਹੁਤ ਜ਼ਿਆਦਾ ਬਚਤ ਆ, ਉਹ ਬਣਾਈ ਆ। ਵੀਸੀ ਸਾਹਿਬ ਡਾਕਟਰ ਗੋਸਲ ਸਾਹਿਬ ਅੱਜ ਇੱਥੇ ਖੁਦ ਆਏ ਨੇ, ਡਾਇਰੈਕਟਰ ਐਕਸਟੈਂਸ਼ਨ ਸਾਹਿਬ ਆਏ ਨੇ, ਜਸਵੀਰ ਸਿੰਘ ਗਿੱਲ ਉਹ ਵੀ ਨਾਲ ਆਏ ਨੇ, ਯੂਨੀਵਰਸਿਟੀ ਦੀ ਪੂਰੀ ਟੀਮ ਇੱਥੇ ਆਈ ਆ। ਇਹ ਦਿਖਾਉਣ ਵਾਸਤੇ ਫਾਇਦੇ ਜੋ ਹੁਣੇ ਹੁਣੇ ਵੀਸੀ ਸਾਹਿਬ ਨੇ ਦੱਸੇ ਨੇ। ਇਹਦੇ ਵਿੱਚ ਪਹਿਲੀ ਗੱਲ ਤਾਂ ਝੋਨੇ ਦੀ ਜਦੋਂ ਕਟਾਈ ਕੀਤੀ ਆ, ਕੰਬਾਈਨ ਦੇ ਨਾਲ ਹੀ ਮਸ਼ੀਨ ਲਾ ਕੇ ਨਾਲ ਹੀ ਕਣਕ ਬੀਜਤੀ। ਉਹ ਜੋ ਸੁਪਰ ਸੀਡਰ ਨਾਲ ਜੋ ਦੂਜਾ ਉਹ 2-3 ਹਜ਼ਾਰ ਰੁਪਇਆ ਉਹ ਵੀ ਬਚਿਆ। ਦੂਜਾ ਇਹਦੇ ਵਿੱਚ ਕੋਈ ਕੱਖ ਨਹੀਂ, ਕੋਈ ਗੁੱਲੀ ਡੰਡਾ ਨਹੀਂ, ਕੋਈ ਵੀਡ ਨਹੀਂ, ਵੀਡੀਸਾਈਡ ਦੀ ਲੋੜ ਨਹੀਂ ਪਈ, ਉਹ ਬਚਿਆ। ਤੀਜਾ ਇਹਦੇ ਵਿੱਚ ਯੂਰੀਆ ਜਿੰਨਾ ਆਮ ਪਾਉਂਦੇ ਉਦੋਂ ਅੱਧਾ ਪਾਇਆ, ਅਗਲੇ ਵਾਰੀ ਉਹਦੀ ਲੋੜ ਵੀ ਨਹੀਂ ਪੈਣੀ, ਪਰਾਲੀ ਦੀ ਖਾਦ ਬਣੀ ਆ ਪੂਰੀ ਦੀ ਪੂਰੀ। ਚੌਥਾ ਇਹਦੀਆਂ ਜੜ੍ਹਾਂ ਇੰਨੀਆਂ ਮਜ਼ਬੂਤ ਆ ਕਿ ਮੀਂਹ ਪਿਆ, ਹਨੇਰੀਆਂ ਆਈਆਂ, ਇਹ ਡਿੱਗੀ ਨਹੀਂ ਬਿਲਕੁਲ। ਆਹ ਦੇਖੋ ਇੰਨੀ ਵਧੀਆ ਖੜੀ ਆ। ਤੋ ਇਹ ਮਸ਼ੀਨ ਇਸ ਕਰਕੇ ਇਹ ਕਿਸਾਨਾਂ ਨੂੰ, ਪੰਜਾਬ ਦਿਆਂ ਨੂੰ, ਸਾਰਿਆਂ ਨੂੰ ਦਿਖਾਉਣ ਵਾਸਤੇ ਕਿ ਆਹ ਦੇਖੋ ਆਹ ਤਰੀਕਾ, ਮਤਲਬ ਕਿ ਇਹਦੇ ਨਾਲ ਉਹ ਪਰਾਲੀ ਜਿਹਨੂੰ ਆਪਾਂ ਬਿਮਾਰੀ ਸਮਝਦੇ ਹਾਂ, ਵਰਦਾਨ ਬਣਦੀ ਹੈ ਉਹ ਨਾਲੇ ਤਾਂ। ਹਾਂਜੀ।
ਇਹਦੇ 'ਚ ਅਸੀਂ ਤਿੰਨ ਜਗ੍ਹਾ ਤੇ ਤਿੰਨ ਪਿੰਡਾਂ 'ਚ ਇਹ ਡੈਮੋਨਸਟ੍ਰੇਸ਼ਨ ਲਗਾਈ ਹੋਈ ਹੈ। ਉਹਦੇ ਸਾਡੀ ਯੂਨੀਵਰਸਿਟੀ ਤੋਂ ਸਾਰੇ ਟੀਚਰ ਸਾਹਿਬਾਨ, ਅਫਸਰ ਸਾਹਿਬਾਨ ਮੋਸਟਲੀ ਆਏ ਨੇ ਤੇ ਫੂਲਕਾ ਸਾਹਿਬ ਦਿੱਲੀ ਤੋਂ ਆਏ ਨੇ ਸਪੈਸ਼ਲੀ ਦੇਖਣ ਵਾਸਤੇ ਇਹਨੂੰ। ਤੇ ਇਸੇ ਤਰ੍ਹਾਂ ਪੰਜਾਬ ਗਵਰਨਮੈਂਟ ਦਾ ਜਿਹੜਾ ਮਹਿਕਮਾ ਐਗਰੀਕਲਚਰ ਦਾ, ਉਹਨਾਂ ਦੇ ਚੀਫ ਸਾਹਿਬਾਨ ਆਏ ਨੇ। ਦਿਖਾਉਣਾ ਅਸੀਂ ਕੀ ਚਾਹੁੰਦੇ ਹਾਂ ਕਿ ਇਹਦੀ ਜਿਹੜੀ ਬਿਜਾਈ ਕੀਤੀ ਹੈ, ਇੱਕ ਇਹੀ ਜਿਹੀ ਜਿਹੜੀ ਕੰਬਾਈਨ ਸੀ, ਕੰਬਾਈਨ ਸਿਰਫ ਕਣਕ ਨੂੰ ਜਾਂ ਝੋਨੇ ਨੂੰ ਕੱਟਣ ਵਾਸਤੇ ਬਣਾਈ ਸੀ। ਅਸੀਂ ਕੰਬਾਈਨ ਦੇ ਨਾਲ ਹੀ ਇੱਕ ਡਰਿਲ ਲਗਾਤੀ ਹੈ। ਸੋ ਜਦੋਂ ਝੋਨਾ ਕੱਟਿਆ ਜਾਂਦਾ ਹੈਗਾ, ਉਹਦੇ ਨਾਲ ਉਸੇ ਦਿਨ ਉਸੇ ਟਾਈਮ ਕਣਕ ਦੀ ਬਿਜਾਈ ਹੋ ਜਾਂਦੀ ਹੈ। ਇਹਦਾ ਸਭ ਤੋਂ ਵੱਡਾ ਫਾਇਦਾ ਇਹ ਹੁੰਦਾ ਹੈਗਾ, ਸਿਰਫ ਉਹਦੇ ਬਾਅਦ ਪਾਣੀ ਲਾਉਂਦੇ ਹਾਂ। ਇੱਕ ਤਾਂ ਇਹ ਹੁੰਦਾ ਵੀ ਜੇ ਸਾਡੀ ਕਿਤੇ ਖਾਸ ਕਰਕੇ ਬਾਸਮਤੀ ਲੇਟ ਹੋ ਜਾਵੇ, ਝੋਨਾ ਲੇਟ ਹੋ ਜਾਵੇ, ਸਾਡਾ ਤਕਰੀਬਨ 15-20 ਦਿਨ ਬਿਜਾਈ ਉਹ ਲੇਟ ਹੋ ਜਾਂਦੀ ਹੈ। ਅਸੀਂ ਇਹ ਕਹਿੰਦੇ ਸਾਇੰਸ ਦੇ ਵਿੱਚ ਜੇ ਇੱਕ ਹਫ਼ਤਾ ਵੀ
ਜੀ, ਮੇਰਾ ਨਾਮ ਕਰਮਜੀਤ ਸਿੰਘ, ਪਿੰਡ ਬਿਧੀਪੁਰ, ਬਲਾਕ ਧਾਰੀਵਾਲ ਨੂੰ ਬਿਲੋਂਗ ਕਰਦਾ ਹਾਂ। ਅੱਜ ਸਾਡੇ ਪਿੰਡ ਬਿਧੀਪੁਰ ਵਿਖੇ ਵੀਸੀ ਸਾਹਿਬ, ਫੁਲਕਾ ਸਾਹਿਬ ਔਰ ਹੋਰ ਬਹੁਤ ਹੀ ਮਹਾਨ ਜੋ ਸ਼ਖਸੀਅਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਇਹ ਸਾਡੇ ਨਾ ਇਹ ਖੇਤਾਂ ਦਾ ਇੱਕ ਹੈਗਾ ਸੀ ਟਰੈਵਲ ਪਲਾਨ ਸੀ, ਜਿਹਦੇ ਵਿੱਚ ਆਪਾਂ ਜੋ ਕਣਕ ਦੀ ਬਿਜਾਈ ਆ, ਉਹਦੀ ਕਣਕ ਦੀ ਬਿਜਾਈ ਜਿਹੜੀ ਇੱਕ ਆਪਾਂ ਕੰਬਾਈਨ ਦੇ ਉੱਤੇ ਡਰਿਲ ਦੀ ਅਟੈਚਮੈਂਟ ਨਾਲ ਕਟਾਈ, ਝੋਨੇ ਦੀ ਕਟਾਈ ਦੌਰਾਨ ਕੀਤੀ ਸੀ। ਔਰ ਉਹ ਡੈਮੋ ਪਲਾਂਟ ਨੂੰ ਇਹ ਸਾਰੀ ਟੀਮ ਜੋ ਦੇਖਣ ਆਈ ਸੀ। ਜਿਹੜਾ ਇਹ ਡੈਮੋ ਪਲਾਂਟ ਹੈ, ਇਹ ਸਾਡਾ ਪੰਜਾਬ ਲੈਵਲ ਦਾ ਡੈਮੋ ਪਲਾਂਟ ਸੀ, ਜਿਹਦੇ ਸਬੰਧ ਵਿੱਚ ਫੁਲਕਾ ਸਾਹਿਬ ਔਰ ਵੀਸੀ ਸਾਹਿਬ ਸਾਰੇ ਉਸ ਸਬੰਧ 'ਚ ਇੱਥੇ ਪਹੁੰਚੇ ਹੋਏ ਨੇ।
ਬਹੁਤ ਹੀ ਵਧੀਆ ਰਿਜ਼ਲਟ ਰਿਹਾ ਜੀ ਇਹ। ਇਹਦੇ ਵਿੱਚ ਤੇ ਸਭ ਤੋਂ ਪਹਿਲਾਂ ਜੀ ਜਿਹੜੀ ਆਪਾਂ ਝੋਨੇ ਦੀ ਕਟਾਈ ਦੇ ਦੌਰਾਨ ਹੀ ਸਾਡੀ ਜਿਹੜੀ ਉਹ ਬਿਜਾਈ ਹੋ ਗਈ ਸੀ, ਜਿਸ ਨੂੰ ਅਸੀਂ ਕਹਿ ਸਕਦੇ ਹਾਂ ਵੀ ਸਾਡਾ ਕਣਕ ਦੀ ਬਿਜਾਈ ਤੇ ਕੋਈ ਖਰਚਾ ਨਹੀਂ ਹੋਇਆ, ਬਿਲਕੁਲ ਸਾਡੀ ਕਣਕ ਜੋ ਫ੍ਰੀ 'ਚ ਬੀਜੀ ਗਈ। ਔਰ ਦੂਸਰੀ ਇਹਦੇ ਵਿੱਚ ਜਿਹੜੀ ਹੈਗੀ ਆ ਖਾਦ ਦੀ ਮਾਤਰਾ, ਡੋਜ਼ ਬਹੁਤ ਘੱਟ ਦਿੱਤੀ ਇਹਨੂੰ, ਔਰ ਹੁਣ ਜੋ ਕਣਕ ਆ ਉਹਦਾ ਰਿਜ਼ਲਟ ਬਹੁਤ ਹੀ ਵਧੀਆ ਆਇਆ ਵਾ। ਅੱਗੇ ਬਾਕੀ ਜਦੋਂ ਦੀ ਕਟਾਈ ਹੋ ਗਈ ਉਦੋਂ ਦਾ ਝਾੜ ਵਗੈਰਾ ਦਾ ਸਭ ਇੱਕ ਕਨਫਰਮ ਹੋ ਜਾਊਗਾ, ਪਰ ਹੁਣ ਜੋ ਇਸ ਦੀ ਹੈਗੀ ਆ ਕਣਕ ਦੀ ਪੈਦਾਵਾਰ ਬਹੁਤ ਹੀ ਸ਼ਾਨਦਾਰ ਵਾ। ਅਪੀਲ ਕਰੂੰਗਾ ਕਿ ਜਿੰਨਾ ਵੱਧ ਤੋਂ ਵੱਧ ਅਸੀਂ ਖਰਚਾ ਬਚਾ ਸਕਦੇ ਹਾਂ ਉਹ ਬਚਾਈਏ, ਔਰ ਇਸ ਜਿੱਦਾਂ ਸਾਡੀ ਅਸੀਂ ਬਿਜਾਈ ਕੀਤੀ ਆ, ਇਸ ਤਰੀਕੇ ਜਿਹੜੇ ਆ ਇਹ ਤਰੀਕੇ ਅਪਣਾ ਕੇ ਆਪਣਾ ਜੋ ਖਰਚਾ ਵਾ ਉਸ ਨੂੰ ਘਟਾਈਏ, ਔਰ ਜਿਹੜਾ ਆਪਣਾ ਵਾਤਾਵਰਨ ਵਾ ਉਹਨੂੰ ਮਤਲਬ ਵੀ ਸਾਫ਼ ਰੱਖਣ ਦੇ ਵਿੱਚ ਜਿੰਨਾ ਸਾਡਾ ਵੱਸ ਯੋਗਦਾਨ ਪੈਂਦਾ ਪਾਈਏ ਆਪਾਂ, ਔਰ ਆਪਣੇ ਆਉਣ ਵਾਲੇ ਟਾਈਮ ਵਿੱਚ ਆਪਣੇ ਪੰਜਾਬ ਨੂੰ ਅਸੀਂ ਬਿਲਕੁਲ ਵਧੀਆ ਖੁਸ਼ਹਾਲ ਤੰਦਰੁਸਤ ਬਣਾਈਏ ਜੀ।